ਹਾਂਜੀ ਪੁੱਤਰ ਜੀ, ਅੱਜ ਆਪਾਂ ਕਹਾਣੀ ਜਿਹੜੀ ਪੜ੍ਹਾਂਗੇ, ਉਹਦਾ ਨਾਂ ਹੈਗਾ ਚਿਪਕੋ ਅੰਦੋਲਨ। ਚਿਪਕੋ ਪੁੱਤ ਇੱਕ ਅੰਦੋਲਨ ਚੱਲਿਆ ਸੀ, ਜਿਸ ਦੇ ਵਿੱਚ ਬਹੁਤ ਸਾਰੇ ਜਿਹੜੇ ਜੰਗਲ ਜਦੋਂ ਕੱਟਣ ਆਉਂਦੇ ਸੀ ਤੇ ਪਿੰਡਾਂ ਵਿੱਚ ਰਹਿਣ ਵਾਲੇ ਲੋਕ, ਜੰਗਲਾਂ ਵਿੱਚ ਰਹਿਣ ਵਾਲੇ ਲੋਕ ਦਰੱਖਤਾਂ ਨੂੰ ਜੱਫੀਆਂ ਪਾ ਲੈਂਦੇ ਸੀ, ਚਿਪਕ ਜਾਂਦੇ ਸੀ। ਇਸ ਕਰਕੇ ਉਸ ਅੰਦੋਲਨ ਦਾ ਨਾਂ ਚਿਪਕੋ ਅੰਦੋਲਨ ਪਿਆ ਸੀ। ਕਹਾਣੀ ਨਹੀਂ ਮੈਂ ਤੁਹਾਨੂੰ ਸੁਣਾਉਂਦੀ, ਮੈਨੂੰ ਪਤਾ ਤੁਸੀਂ ਪਾਠ ਅਭਿਆਸ ਕਰਨ ਵਾਸਤੇ ਚੈਨਲ ਖੋਲ੍ਹਦੇ ਹੋ, ਤਾਂ ਆਪਾਂ ਅਭਿਆਸ ਸ਼ੁਰੂ ਕਰਦੇ ਹਾਂ। ਇਹਦੇ 'ਚ ਪਹਿਲਾ ਪ੍ਰਸ਼ਨ ਹੈਗਾ ਵੀ ਪਿੰਡ ਦੇ ਲੋਕ ਜੰਗਲ ਨੂੰ ਕਿਉਂ ਮਹੱਤਵਪੂਰਨ ਸਮਝਦੇ ਸੀਗੇ? ਉੱਤਰ ਹੈ, ਜੰਗਲਾਂ ਦੇ ਦਰੱਖਤ ਜਿਹੜੇ ਨਾ ਸਿਰਫ ਸਾਨੂੰ ਪਾਣੀ ਦੀ ਪੂਰਤੀ ਲਈ ਜ਼ਰੂਰੀ ਹੈ, ਸਗੋਂ ਉਹਨਾਂ ਨਾਲ ਪਿੰਡ ਦੇ ਲੋਕਾਂ ਦੀ ਜ਼ਿੰਦਗੀ ਵੀ ਜੁੜੀ ਹੋਈ ਸੀ। ਇਸ ਕਰਕੇ ਪਿੰਡ ਦੇ ਲੋਕ ਜੰਗਲ ਨੂੰ ਮਹੱਤਵਪੂਰਨ ਸਮਝਦੇ ਸੀ। ਦੂਸਰਾ ਪ੍ਰਸ਼ਨ ਹੈ ਵੀ ਜੰਗਲ ਦੇ ਦਰੱਖਤਾਂ ਨੂੰ ਕੱਟਣ ਵਾਲੇ ਕੌਣ ਸਨ? ਉੱਤਰ ਹੈਗਾ ਵੀ ਪਿੰਡ ਤੋਂ ਬਾਹਰ ਦੇ ਲੋਕ ਜੰਗਲ ਨੂੰ ਕੱਟਣ ਆਏ ਸੀ। ਤੀਸਰਾ ਪ੍ਰਸ਼ਨ ਆਪਣਾ ਬਣ ਗਿਆ ਪੁੱਤਰ ਵੀ ਹਰਿੰਦਰ ਨੇ ਦਰੱਖਤਾਂ ਨੂੰ ਬਚਾਉਣ ਲਈ ਕੀ ਯੋਜਨਾ ਬਣਾਈ ਸੀ? ਹਾਂ ਬੱਚਿਓ, ਹਰਿੰਦਰ ਨੇ ਜੰਗਲਾਂ ਨੂੰ ਬਚਾਉਣ ਲਈ ਆਪਣੇ ਦੋਸਤਾਂ ਨੂੰ ਨਾਲ ਲਿਆ ਅਤੇ ਹੋਰ ਬਹੁਤ ਸਾਰੇ ਲੋਕਾਂ ਨੂੰ ਨਾਲ ਲੈ ਕੇ ਉਹਨਾਂ ਨੇ ਦਰੱਖਤਾਂ ਦੇ ਨਾਲ ਚਿਪਕ ਕੇ ਬੈਠਣ ਦੀ ਯੋਜਨਾ ਬਣਾਈ ਸੀ। ਅਤੇ ਚੌਥਾ ਪ੍ਰਸ਼ਨ ਆਪਣਾ ਆ ਗਿਆ ਵੀ ਪਿੰਡ ਦੇ ਲੋਕਾਂ ਨੇ ਕਿਸ ਤਰੀਕੇ ਨਾਲ ਜੰਗਲ ਦੀ ਰੱਖਿਆ ਕੀਤੀ? ਤਾਂ ਪਿੰਡ ਦੇ ਲੋਕ ਜਿਹੜੇ ਸੀਗੇ, ਸੂਰਜ ਡੁੱਬਣ ਵੇਲੇ ਤੱਕ ਸਾਰੇ ਲੋਕ ਦਰੱਖਤਾਂ ਦੇ ਨਾਲ ਚਿਪਕ ਕੇ ਖੜ੍ਹੇ ਹੋ ਗਏ ਅਤੇ ਉਹਨਾਂ ਨੇ ਕਦੇ ਵੀ ਪਿੱਛੇ ਨਾ ਹਟਣ ਦੀ ਸਹੁੰ ਖਾਧੀ। ਅਗਲਾ ਪ੍ਰਸ਼ਨ ਪੁੱਤ, ਇਹ ਕਹਾਣੀ ਸਾਨੂੰ ਕੀ ਸਿਖਾਉਂਦੀ ਹੈ? ਹਾਂ, ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਵੀ ਜਦੋਂ ਵੀ ਸਮਾਜ ਨੂੰ ਜ਼ਰੂਰਤ ਪਏ, ਸਾਨੂੰ ਸਾਥ ਦੇ ਕੇ, ਸਾਥ ਮਿਲ ਕੇ ਆਪਣੀ ਕੁਦਰਤੀ ਵਿਰਾਸਤ ਦੀ ਰੱਖਿਆ ਕਰਨੀ ਚਾਹੀਦੀ ਹੈ। ਹਾਂ, ਅਗਲਾ ਆਪਣਾ ਬਣ ਗਿਆ ਪ੍ਰਸ਼ਨ ਵੀ ਵਿਚਾਰ ਵਟਾਂਦਰਾ 'ਤੇ ਅਸੀਂ ਚਰਚਾ ਕਰਨੀ ਹੈ। ਪਹਿਲਾ ਪੁੱਛਿਆ ਜਾਂਦਾ ਵੀ ਜੇ ਤੁਹਾਡੇ ਖਿਆਲ ਅਨੁਸਾਰ ਜੰਗਲ ਦੀ ਰੱਖਿਆ ਕਿਉਂ ਮਹੱਤਵਪੂਰਨ ਹੈ? ਉੱਤਰ ਇਹਦਾ ਇਹ ਬਣ ਗਿਆ ਵੀ ਜੰਗਲਾਂ ਦੀ ਰੱਖਿਆ ਕਰਕੇ ਹੀ ਜੰਗਲੀ ਜੀਵ ਸੁਰੱਖਿਅਤ ਹੈ। ਵਾਤਾਵਰਨ ਦੇ ਪ੍ਰਦੂਸ਼ਣ ਨੂੰ ਵੀ ਰੋਕਣ ਲਈ ਜੰਗਲ ਮਹੱਤਵਪੂਰਨ ਹਨ। ਇਸ ਕਰਕੇ ਸਾਨੂੰ ਜੰਗਲਾਂ ਦੀ ਰੱਖਿਆ ਕਰਨੀ ਚਾਹੀਦੀ ਹੈ। ਦੂਸਰਾ ਪ੍ਰਸ਼ਨ ਹੈ, ਜੇਕਰ ਤੁਹਾਡੇ ਪਿੰਡ ਜਾਂ ਸ਼ਹਿਰ ਵਿੱਚ ਦਰੱਖਤਾਂ ਦੀ ਕਟਾਈ ਹੋ ਰਹੀ ਹੋਵੇ ਤਾਂ ਤੁਸੀਂ ਕੀ ਕਰੋਗੇ? ਹਾਂ, ਜੇਕਰ ਸਾਡੇ ਪਿੰਡ ਵਿੱਚ ਜੰਗਲਾਂ ਦੀ ਕਟਾਈ ਹੋ ਰਹੀ ਹੋਵੇ ਤਾਂ ਮੈਂ ਤਾਂ ਸਭ ਤੋਂ ਪਹਿਲਾਂ ਪੁਲਿਸ ਨੂੰ ਇਤਲਾਹ ਕਰੂੰਗਾ ਅਤੇ ਫਿਰ ਜੰਗਲਾਤ ਮਹਿਕਮੇ ਨੂੰ ਵੀ ਦੱਸੂੰਗਾ ਅਤੇ ਮਿਲ ਕੇ ਉਹਨਾਂ ਨੂੰ ਜੰਗਲਾਂ ਦੀ ਕਟਾਈ ਰੋਕਣ 'ਚ ਮਦਦ ਕਰਾਂਗੇ ਅਸੀਂ। ਅਗਲਾ ਪ੍ਰਸ਼ਨ ਹੈਗਾ ਵੀ ਕੀ ਤੁਸੀਂ ਕਦੇ ਕਿਸੇ ਵਾਤਾਵਰਨ ਸੰਬੰਧੀ ਪ੍ਰੋਜੈਕਟ 'ਚ ਹਿੱਸਾ ਲਿਆ? ਹਾਂਜੀ, ਹਾਂ, ਅਸੀਂ ਵਾਤਾਵਰਨ ਪ੍ਰੋਜੈਕਟ 'ਚ ਹਮੇਸ਼ਾ ਹਿੱਸਾ ਲਿਆ ਹੈਗਾ। ਸਾਡੇ ਸਕੂਲਾਂ ਦੇ ਵਿੱਚ ਸਫਾਈ ਅਭਿਆਨ ਚੱਲਦਾ ਹੈਗਾ ਤਾਂ ਉਹਦੇ ਵਿੱਚ ਅਸੀਂ ਸਵੇਰੇ ਸਵੇਰੇ ਤੋਂ ਹੀ ਇਸ ਅਭਿਆਨ ਦੇ ਨਾਲ ਜੁੜਦੇ ਹਾਂ। ਅਤੇ ਅੱਗੇ ਅਸੀਂ ਕਰਨਾ ਪੁੱਤ, ਚੌਥਾ ਪ੍ਰਸ਼ਨ ਦੇ ਹੈਗਾ ਲਿਖਤ ਕਾਰਜ।
ਲਿਖਤ ਕਾਰਜ ਦੇ ਵਿੱਚ ਹੁਣ ਤੁਸੀਂ ਸੋਚੋ, ਜੇਕਰ ਹਰਿੰਦਰ ਅਤੇ ਪਿੰਡ ਦੇ ਲੋਕ ਦਰੱਖਤਾਂ ਨੂੰ ਨਾ ਬਚਾਉਣ ਦੀ ਕੋਸ਼ਿਸ਼ ਕਰਦੇ ਤਾਂ ਕੀ ਹੁੰਦਾ? ਹਾਂ, ਜੇ ਹਰਿੰਦਰ ਅਤੇ ਪਿੰਡ ਦੇ ਲੋਕ ਦਰੱਖਤਾਂ ਨੂੰ ਨਾ ਬਚਾਉਂਦੇ ਤਾਂ ਕੀ ਹੋਣਾ ਸੀਗਾ ਬਈ ਸਾਰੇ ਲੋਕ ਉਹ ਜਿਹੜੇ ਹੈਗੇ ਆ ਦਰੱਖਤ ਕੱਟਣ ਆਏ ਸੀ, ਦਰੱਖਤਾਂ ਨੂੰ ਕੱਟ ਕੇ ਲੈ ਜਾਂਦੇ ਅਤੇ ਪਿੰਡਾਂ ਵਾਲਿਆਂ ਦੀ ਜਿਹੜੀ ਜੰਗਲਾਂ ਦੇ ਆਧਾਰਿਤ ਜ਼ਿੰਦਗੀ ਸੀ, ਉਹਨਾਂ 'ਤੇ ਬਹੁਤ ਜ਼ਿਆਦਾ ਮਾੜਾ ਅਸਰ ਪੈਣਾ ਸੀਗਾ। ਅਗਲਾ ਆਪਣਾ ਇੱਕ ਹੋਰ ਹੈਗਾ ਲਿਖਤ ਕਾਰਜ ਕਰਨਾ ਆਪਾਂ ਨੇ ਵੀ ਆਪਣੇ ਦੋਸਤ ਨੂੰ ਇੱਕ ਪੱਤਰ ਲਿਖਣਾ, ਜਿਹਦੇ ਵਿੱਚ ਤੁਸੀਂ ਦੱਸਣਾ ਕਿ ਦਰੱਖਤਾਂ ਦੀ ਮਹੱਤਤਾ ਨੂੰ ਦੱਸਦੇ ਹੋਏ ਵੀ ਸਾਨੂੰ ਉਹਨਾਂ ਦੀ ਰੱਖਿਆ ਕਰਨੀ ਚਾਹੀਦੀ ਹੈ, ਦਰੱਖਤਾਂ ਦੀ, ਜੰਗਲਾਂ ਦੀ ਰੱਖਿਆ ਕਰਨੀ ਚਾਹੀਦੀ ਹੈ। ਇਹ ਪੱਤਰ ਲਿਖਣਾ। ਇਹ ਪੱਤਰ ਮੈਂ ਤੁਹਾਡੇ ਲਈ ਲਿਖਿਆ, ਇੱਥੇ ਤੁਸੀਂ ਦੇਖ ਸਕਦੇ ਹੋ। ਅਗਲਾ ਆਪਣਾ ਕੰਮ ਹੈਗਾ ਕਲਾ ਅਤੇ ਪ੍ਰੋਜੈਕਟ ਦੇ ਕੰਮ ਅਸੀਂ ਕਰਨੇ ਹੈ। ਇਹਦੇ ਵਿੱਚ ਪਹਿਲਾ ਕੰਮ ਤਾਂ ਤੁਸੀਂ ਹੈਗਾ ਪੁੱਤ ਡਰਾਇੰਗ ਬਣਾਉਣੀ ਹੈਗੀ, ਬਹੁਤ ਸੋਹਣਾ ਪੋਸਟਰ ਬਣਾਉਣਾ ਜਿਹਦੇ ਵਿੱਚ ਲਿਖਣਾ ਵਾਤਾਵਰਨ ਬਚਾਓ, ਭਵਿੱਖ ਬਚਾਓ। ਸੋਹਣਾ ਸੋਹਣਾ ਰੰਗਾਂ ਦੇ ਨਾਲ ਬਣਾਉਣਾ ਅਤੇ ਉਹ 'ਚ ਲਿਖਣੇ ਹੈਗੇ ਵੱਡੇ ਵੱਡੇ ਅੱਖਰਾਂ ਦੇ ਵਿੱਚ। ਜਾਂ ਤੁਸੀਂ ਇੱਕ ਦੂਸਰਾ ਕੰਮ ਹੈਗਾ, ਇੱਕ ਡਰਾਮਾ ਤਿਆਰ ਕਰ ਸਕਦੇ ਹੋ ਜਿਹਦਾ ਟੋਪਿਕ ਹੋਊਗਾ ਦਰੱਖਤਾਂ ਦੀ ਮਹੱਤਤਾ 'ਤੇ ਇੱਕ ਛੋਟਾ ਜਿਹਾ ਨਾਟਕ ਲਿਖੋ ਅਤੇ ਖੇਡੋ। ਪੁੱਤ, ਤੁਸੀਂ ਨਾਟਕ ਆਪ ਵੀ ਲਿਖ ਸਕਦੇ ਹੋ ਅਤੇ ਖੇਡ ਸਕਦੇ ਹੋ। ਜੇ ਤੁਸੀਂ ਕਮੈਂਟ ਬਾਕਸ 'ਚ ਲਿਖੋਗੇ ਵੀ ਮੈਂ ਤੁਹਾਡੇ ਲਈ ਇੱਕ ਨਾਟਕ ਲਿਖਾਂ, ਤਾਂ ਮੈਂ ਜ਼ਰੂਰ ਨਾਟਕ ਲਿਖ ਕੇ ਅਤੇ ਉਸ ਦੀ ਪੇਸ਼ਕਾਰੀ ਕਰਕੇ ਵੀ ਤੁਹਾਨੂੰ ਦਿਖਾ ਸਕਦੀ ਹਾਂ। ਅਗਲਾ ਆਪਣਾ ਕੰਮ ਹੈਗਾ ਪ੍ਰਯੋਗਸ਼ੀਲ ਗਤੀਵਿਧੀਆਂ ਹੈਂ। ਇਹਦੇ 'ਚ ਤਾਂ ਅਸੀਂ ਸਿਰਫ ਕੰਮ ਕਰਨਾ ਹੀ ਹੈ ਪੁੱਤ, ਮੈਂ ਤੁਹਾਡੇ ਵਾਸਤੇ ਇਹਦੇ 'ਚ ਕੋਈ ਹੈਲਪ ਨਹੀਂ ਕਰ ਸਕਦੀ। ਰੁੱਖ ਲਗਾਓ। ਤੁਸੀਂ ਆਪਦੇ ਘਰਾਂ ਦੇ ਵਿੱਚ, ਸਕੂਲ ਦੇ ਵਿੱਚ ਜਾਂ ਜਿੱਥੇ ਵੀ ਤੁਹਾਡੇ ਕੋਲ ਜਗ੍ਹਾ ਹੈਗੀ ਹੈ, ਤੁਸੀਂ ਇੱਕ ਇੱਕ ਰੁੱਖ ਜ਼ਰੂਰ ਲਾਉਣਾ। ਹੁਣ ਆਹ ਮਹੀਨੇ ਤੋਂ ਹੁਣ ਬਰਸਾਤਾਂ ਦੇ ਮੌਸਮ ਸ਼ੁਰੂ ਹੋ ਜਾਣਗੇ ਅਤੇ ਅੱਜ ਕੱਲ੍ਹ ਰੁੱਖ ਬਹੁਤ ਵਧੀਆ ਵੱਧ ਵੀ ਜਾਂਦੇ ਆ। ਹੋਰ ਕਿਤੇ ਨਹੀਂ ਜਗ੍ਹਾ ਹੈਗੀ ਸਾਡੇ ਕੋਲ ਘਰ ਦੇ ਵਿੱਚ, ਤਾਂ ਅਸੀਂ ਗਮਲਿਆਂ ਦੇ ਵਿੱਚ ਵੀ ਲਗਾ ਸਕਦੇ ਹਾਂ। ਅਤੇ ਦੂਸਰਾ ਕੰਮ ਅਸੀਂ ਕਰਨਾ ਹੈਗਾ ਹੱਥਾਂ ਨਾਲ ਵੀ ਪੁਰਾਣੇ ਕਾਗਜ਼ ਜਿਹੜੇ ਹੈਗੇ ਸਾਡੇ ਕੋਲ ਘਰਾਂ 'ਚ ਅੱਧੀ ਅੱਧੀ ਕਾਪੀ ਭਰ ਜਾਂਦੀ ਹੈ, ਤਾਂ ਉਹ ਅੱਧੀ ਕਾਪੀ ਦੀ ਜਿਹੜੀ ਖਾਲੀ ਪੇਜ ਆ, ਉਹਨਾਂ ਦੀ ਵੀ ਅਸੀਂ ਵਰਤੋਂ ਕਰ ਸਕਦੇ ਹਾਂ। ਇੱਕ ਕੱਚੀ ਕਾਪੀ ਨਵੀਂ ਕਾਪੀ ਤਿਆਰ ਕਰ ਸਕਦੇ ਹਾਂ। ਤਾਂ ਕਾਪੀ ਦਾ ਨਿੱਕਾ ਨਿੱਕਾ ਪੰਨਾ, ਹਰ ਪੇਜ ਅਸੀਂ ਲਿਖਣਾ ਹੁੰਦਾ, ਤਾਂ ਹੀ ਅਸੀਂ ਦਰੱਖਤਾਂ ਨੂੰ ਬਚਾ ਸਕਦੇ ਹਾਂ, ਕਿਉਂਕਿ ਇੱਕ ਕਾਪੀ ਬਣਾਉਣ ਵਾਸਤੇ ਬਹੁਤ ਸਾਰੇ ਜਿਹੜੇ ਹੈਗੇ ਆ ਦਰੱਖਤਾਂ ਨੂੰ ਕੱਟਣਾ ਪੈਂਦਾ ਕਾਗਜ਼ ਬਣਾਉਣ ਵਾਸਤੇ। ਅਗਲਾ ਆਪਣਾ ਕੰਮ ਹੈਗਾ ਪੁੱਤ, ਅਸੀਂ ਸਕੂਲ ਦੇ ਵਿੱਚ ਕਲਾਸ ਦੇ ਵਿੱਚ ਵਾਤਾਵਰਨ ਬਚਾਉਣ ਦੀ ਅਸੀਂ ਪਲੈਜ ਲੈਣੀ ਹੈ, ਸਹੁੰ ਚੁੱਕਣੀ ਹੈ ਵੀ ਕਿਵੇਂ ਅਸੀਂ ਬਿਨਾਂ ਵਜ੍ਹਾ ਦਰੱਖਤ ਕੱਟਦੇ ਜਾਂਦੇ ਹਾਂ ਅਤੇ ਕਿਵੇਂ ਦਰੱਖਤਾਂ ਨੂੰ ਬਚਾਉਣ ਦੀ ਸਹੁੰ ਖਾਣੀ ਹੈ ਵੀ ਅਸੀਂ ਅੱਜ ਤੋਂ ਬਾਅਦ ਕਦੇ ਵੀ ਬੇਵਜ੍ਹਾ ਦਰੱਖਤ ਨਹੀਂ ਕੱਟਾਂਗੇ। ਤਾਂ ਫਿਰ ਮਾਈ ਡੀਅਰ ਪੁੱਤਰ, ਅੱਜ ਆਪਣੀ ਜਿਹੜੀ ਕਹਾਣੀ ਸੀਗੀ ਚਿਪਕੋ ਅੰਦੋਲਨ ਦੇ ਤਹਿਤ, ਤੁਹਾਨੂੰ ਮੈਂ ਕਹਾਣੀ ਤਾਂ ਨਹੀਂ ਸੁਣਾਈ, ਪਰ ਇਹਦਾ ਆਨਸਰ ਤੁਹਾਨੂੰ ਮੈਂ ਅਭਿਆਸ ਕਰਾਇਆ। ਅੱਗੇ ਤੋਂ ਅਗਲੀਆਂ ਕਹਾਣੀਆਂ ਦੇ ਲਈ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਕਰ ਸਕਦੇ ਹੋ, ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਿਓ। ਅਤੇ ਅਗਲੀ ਕਹਾਣੀ ਦੇ ਨਾਲ ਆਪਾਂ ਫਿਰ ਜਲਦੀ ਮਿਲਦੇ ਹਾਂ ਅਤੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ ਕਿ ਛੋਟਾ ਜਿਹਾ ਨਾਟਕ ਮੈਂ ਲਿਖਾਂ। ਅਗਲੀ ਕਹਾਣੀ ਲਈ ਫਿਰ ਮਿਲਾਂਗੇ, ਤਦ ਤੱਕ ਲਈ ਇਜਾਜ਼ਤ ਦਿਓ, ਧੰਨਵਾਦ।